ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਿਉਂ ਬਾਬਾ ਸ਼੍ਰੀ ਚੰਦ ਜੀ ਨੇ ਸਿਲਾ ਉੱਪਰ ਬੈਠ ਕੇ ਰਾਵੀ ਨਦੀ ਪਾਰ ਕੀਤੀ? ਜੋਗੀ ਚਰਪਟਨਾਥ ਨੇ ਆਪਣੇ ਨਗਰ ਦੇ ਰਾਜੇ ਨੂੰ ਤੰਤਰ ਮੰਤਰ ਨਾਲ ਵਸ਼ ਵਿੱਚ ਕੀਤਾ ਹੋਇਆ ਸੀ। ਉਸ ਨੂੰ ਡਰ ਸੀ ਕਿ ਬਾਬਾ ਸ਼੍ਰੀ ਚੰਦ ਜੀ ਉਸ ਤੋਂ ਜ਼ਿਆਦਾ ਕਲਾਵਾਨ ਸਨ, ਜੇਕਰ ਉਹ ਇੱਧਰ ਆ ਗਏ ਤਾਂ ਮੇਰਾ ਰਾਜ ਖਤਮ ਹੋ ਜਾਵੇਗਾ। ਇਸ ਲਈ ਉਸਨੇ ਰਾਜੇ ਤੋਂ ਮਲਾਹਾਂ ਨੂੰ ਹੁਕਮ ਦਵਾ ਰੱਖਿਆ ਸੀ ਕਿ ਚਰਪਟ ਦੀ ਆਗਿਆ ਤੋਂ ਬਿਨਾਂ ਕਿਸੇ ਸਾਧੂ ਨੂੰ ਰਾਵੀ ਨਦੀ ਤੋਂ ਪਾਰ ਨਾ ਲਿਆਂਦਾ ਜਾਵੇ। ਜਦੋਂ ਹੋਰ ਸਾਧੂਆਂ ਨੇ ਬਾਬਾ ਜੀ ਨੂੰ ਚਰਪਟ ਬਾਰੇ ਦੱਸਿਆ ਤਾਂ ਬਾਬਾ ਜੀ ਉਸ ਦੀ ਚਾਲ ਨੂੰ ਸਮਝ ਗਏ ਤੇ ਨਦੀ ਦੇ ਨੇੜੇ ਆ ਕੇ ਮਲਾਹਾਂ ਨੂੰ ਨਦੀ ਪਾਰ ਕਰਾਉਣ ਲਈ ਕਿਹਾ, ਪਰ ਉਸਨੇ ਮਨ੍ਹਾ ਕਰ ਦਿੱਤਾ। ਬਾਬਾ ਜੀ ਕਿਨਾਰੇ ਤੇ ਪਈ ਸਿਲਾ ਉੱਪਰ ਬੈਠ ਗਏ ਤੇ ਹੁਕਮ ਕੀਤਾ, "ਚੱਲ ਤੂੰ ਹੀ ਉੱਡ ਕੇ ਪਾਰ ਲੰਘਾ ਦੇ।" ਹੁਕਮ ਹੋਣ ਦੀ ਦੇਰ ਸੀ, ਸਿਲਾ ਉੱਡ ਕੇ ਨਦੀ ਦੇ ਪਾਰ ਚਲੀ ਗਈ। ਇਹ ਖ਼ਬਰ ਸਾਰੇ ਨਗਰ ਵਿੱਚ ਫੈਲ ਗਈ ਤੇ ਰਾਜਾ ਲੋਕਾਂ ਸਮੇਤ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਇਆ ਤੇ ਆਪਣੇ ਕੀਤੇ ਹੁਕਮ ਦੀ ਮਾਫ਼ੀ ਮੰਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।